ਜਿਹੜਾ ਇਹ ਸਾਲਾਨਾ ਮੇਲਾ ਹੈ ਸਾਚਾ ਗੁਰ ਲਾਧੋ ਰੇ, ਇਹ ਇਸ ਵਾਰ ਮਿਤੀ ਸੱਤ ਤਰੀਕ ਨੂੰ ਜਿਹੜਾ ਆਰੰਭ ਹੋਣ ਜਾ ਰਿਹਾ ਹੈ। ਸੱਤ ਤਰੀਕ ਨੂੰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣਗੇ ਤੇ ਅੱਠ ਨੌ ਨੂੰ ਜਾ ਕੇ ਉਹਨਾਂ ਦੇ ਭੋਗ ਪਾਏ ਜਾਣਗੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਹਰ ਸਾਲ ਹੀ ਜਦ ਤੋਂ ਪ੍ਰਧਾਨ ਬਣੇ ਨੇ ਤਕਰੀਬਨ ਹਰ ਸਾਲ ਆਪਦੀ ਆਉਂਦੇ ਨੇ। ਇਸ ਵਾਰੀ ਸਾਨੂੰ ਉਮੀਦ ਹੈ, ਅਸੀਂ ਬੜੇ ਸਤਿਕਾਰ ਨਾਲ ਸੱਦਾ ਪੱਤਰ ਦੇ ਕੇ ਰਹੇ ਹਾਂ ਕੌਮ ਦੀ ਮਹਾਨ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਭਾਈ ਕੁਲਦੀਪ ਸਿੰਘ ਜੀ Gargajj ਸਾਹਿਬ, ਉਹ ਵੀ ਐਤਕੀ ਮੇਲੇ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਨ ਲਈ ਪਹੁੰਚਣਗੇ। ਦੇਖੋ, ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਹੈ। ਅਸੀਂ ਆਪਣੇ ਵੱਲੋਂ ਪੂਰਾ ਤਨ ਮਨ ਦੇ ਨਾਲ ਜ਼ੋਰ ਲਾ ਦਿੰਦੇ ਹਾਂ। ਸੰਗਤਾਂ ਲਈ ਲੰਗਰ ਦੇ ਪ੍ਰਬੰਧ ਵੀ ਨੇ, ਸੰਗਤ ਲਈ ਰਿਹਾਇਸ਼ ਦੇ ਪ੍ਰਬੰਧ ਵੀ ਕੀਤੇ ਜਾਂਦੇ ਨੇ ਆਲੇ ਦੁਆਲੇ ਦੇ। ਅਸੀਂ ਜਿੱਥੇ ਵੀ ਸਾਨੂੰ ਜਗ੍ਹਾ ਮਿਲੀ ਹੈ ਉੱਥੇ ਗੱਡੀਆਂ ਲਈ, ਸਕੂਟਰ ਮੋਟਰਸਾਈਕਲ ਲਈ ਪਾਰਕਿੰਗ ਕੀਤੀ ਹੈ। ਜਿਹੜੀਆਂ ਜਿਵੇਂ ਇੱਧਰ ਰਈਆ ਮੋੜ ਹੈ ਜਾਂ ਉੱਧਰ ਸਠਿਆਲੇ ਇੱਕ ਪ੍ਰਸ਼ਾਸਨ ਵੱਲੋਂ ਮਤਲਬ ਟੀ ਪੁਆਇੰਟ ਨੇ ਜਿਹੜੇ ਉੱਥੇ ਇੱਕ ਬਣਾਏ ਜਾਂਦੇ ਨੇ, ਉਸ ਪੁਆਇੰਟਾਂ ਤੋਂ ਅਸੀਂ ਆਪਣੀਆਂ ਜਿਹੜੀਆਂ ਬੱਸਾਂ ਨੇ ਤਿੰਨੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਬੱਸਾਂ ਸੰਗਤਾਂ ਨੂੰ ਉੱਥੇ ਲੈ ਉੱਥੋਂ ਲੈ ਕੇ ਇੱਥੇ ਗੁਰਦੁਆਰਾ ਸਾਹਿਬ ਛੱਡਦੀਆਂ ਨੇ, ਇੱਥੋਂ ਲਿਜਾ ਕੇ ਉੱਥੇ ਛੱਡਦੀਆਂ ਨੇ। ਇਹ ਅੱਠ ਦਸ ਬੱਸਾਂ ਨੇ ਤਕਰੀਬਨ, ਉਹ ਤਿੰਨ ਚਾਰ ਬੱਸਾਂ ਇੱਧਰ ਨੂੰ, ਤਿੰਨ ਚਾਰ ਰਈਏ ਮੋੜ ਵੱਲ ਨੂੰ, ਇਹ ਮਤਲਬ ਚੌਵੀ ਘੰਟੇ ਚੱਲਦੀਆਂ ਰਹਿੰਦੀਆਂ। ਤੇ ਮੈਂ ਤੁਹਾਡੇ ਮੀਡੀਏ ਦੇ ਰਾਹੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਵੀ ਜਿਸ ਦਿਨ ਮਹੱਲਾ ਨਿਕਲਦਾ ਉਸ ਦਿਨ ਤੱਕ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੀਆਂ ਜਿਹੜੀਆਂ ਡਿਊਟੀਆਂ ਤੇ ਆਪਣੀ ਜਿਹੜੀ ਪੁਲਿਸ ਮਹਿਕਮਾ ਹੈ ਉਹਨਾਂ ਨੂੰ ਤਾਇਨਾਤ ਰੱਖੇ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਾਚਾ ਗੁਰੂ ਲਾਧੋ ਰੇ ਦਿਵਸ, ਜਿਸ ਨੂੰ ਕਿ ਮੇਲਾ ਰੱਖੜ ਪੁੰਨਿਆ ਦੇ ਨਾਲ ਵੀ ਜਾਣਿਆ ਜਾਂਦਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਤਾਂ ਇਸ ਮੇਲੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵੱਲੋਂ ਕੀਤੇ ਜਾ ਰਹੇ ਨੇ? ਮੈਨੇਜਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਮੱਲੇਵਾਲ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਲੈਂਦੇ ਹਾਂ। ਮੈਨੇਜਰ ਸਾਹਿਬ, ਮੇਲੇ ਦੀ ਸ਼ੁਰੂਆਤ ਕਿਹੜੀ ਤਰੀਕ ਤੋਂ ਹੋਣ ਜਾ ਰਹੀ ਹੈ ਔਰ ਕਦੋਂ ਸਮਾਪਤੀ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡੇ Jagbani ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇਹ ਸਾਲਾਨਾ ਮੇਲਾ ਹੈ ਸਾਚਾ ਗੁਰ ਲਾਧੋ ਰੇ, ਇਹ ਇਸ ਵਾਰ ਮਿਤੀ ਸੱਤ ਤਰੀਕ ਨੂੰ ਜਿਹੜਾ ਆਰੰਭ ਹੋਣ ਜਾ ਰਿਹਾ ਹੈ। ਸੱਤ ਤਰੀਕ ਨੂੰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣਗੇ ਤੇ ਅੱਠ ਨੌ ਨੂੰ ਜਾ ਕੇ ਉਹਨਾਂ ਦੇ ਭੋਗ ਪਾਏ ਜਾਣਗੇ ਜੀ। ਤੇ ਅੱਠ ਤੇ ਨੌ ਤਰੀਕ ਨੂੰ ਜਿਹੜਾ ਧਾਰਮਿਕ ਸਟੇਜ ਹੈ ਦੀਵਾਨ ਹਾਲ ਦੇ ਵਿੱਚ ਚੱਲੇਗੀ। ਉਹਦੇ ਵਿੱਚ ਕੌਮ ਦੇ ਮਹਾਨ ਉੱਘੇ ਰਾਗੀ ਢਾਡੀ ਕਵੀਸ਼ਰ ਜਥੇ ਕਥਾਵਾਚਕ ਸਿੰਘ ਨੇ ਜਿਹੜੇ ਸੰਗਤਾਂ ਨੂੰ ਕਥਾਵਾਚ ਕਥਾ ਦੇ ਰਾਹੀਂ ਜਾਂ ਗੁਰ ਇਤਿਹਾਸ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਮਿਤੀ ਨੌ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪਾਉਣ ਤੋਂ ਉਪਰੰਤ ਸਾਰੀ ਦਿਹਾੜੀ ਫੇਰ ਧਾਰਮਿਕ ਸਟੇਜ ਚੱਲੇਗੀ। ਤੇ ਦਸ ਤਰੀਕ ਨੂੰ ਕੌਮ ਦੀ ਮਹਾਨ ਜਥੇਬੰਦੀ ਤਰਨਾ ਦਲ ਦੇ ਜਿਹੜੇ ਮੁਖੀ ਨੇ ਸ੍ਰੀਮਾਨ ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ, ਉਹਨਾਂ ਦੀ ਰਹਿਨਮਾਈ ਦੇ ਹੇਠ ਸਾਰੀਆਂ ਜਿਹੜੀਆਂ ਕੌਮ ਦੀਆਂ ਮਹਾਨ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਆਉਂਦੀਆਂ ਨੇ, ਉਹ ਦਸ ਤਰੀਕ ਨੂੰ ਜਿਹੜਾ ਮਹੱਲਾ ਕੱਢਿਆ ਜਾਊਗਾ।
ਮੈਨੇਜਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੀ ਹਾਜ਼ਰੀ ਵੀ ਇੱਥੇ ਰਹੂਗੀ ਔਰ ਕਿਹੜੇ ਦਿਨ ਰਹਿਣ ਵਾਲੀ ਆ?
ਮਿਤੀ ਨੌ ਤਰੀਕ ਵੈਸੇ ਤਾਂ ਤਿੰਨੇ ਦਿਨ ਹਾਜ਼ਰੀ ਰਹੇਗੀ। ਸਾਡੇ ਸਤਿਕਾਰਯੋਗ ਹਲਕੇ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਤਕਰੀਬਨ ਤਿੰਨੇ ਚਾਰੇ ਦਿਨ ਹਾਜ਼ਰੀ ਭਰਦੇ ਨੇ, ਤੇ ਪਰੰਤੂ ਫਿਰ ਵੀ ਨੌ ਤਰੀਕ ਵਾਲੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਤੇ ਪੰਥ ਦੇ ਸਾਡੇ ਕੌਮ ਦੇ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਹਰ ਸਾਲ ਹੀ ਜਦ ਤੋਂ ਪ੍ਰਧਾਨ ਬਣੇ ਨੇ ਤਕਰੀਬਨ ਹਰ ਸਾਲ ਆਪਦੀ ਆਉਂਦੇ ਨੇ। ਇਸ ਵਾਰੀ ਸਾਨੂੰ ਉਮੀਦ ਹੈ, ਅਸੀਂ ਬੜੇ ਸਤਿਕਾਰ ਨਾਲ ਸੱਦਾ ਪੱਤਰ ਦੇ ਕੇ ਰਹੇ ਹਾਂ ਕੌਮ ਦੀ ਮਹਾਨ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਭਾਈ ਕੁਲਦੀਪ ਸਿੰਘ ਜੀ Gargajj ਸਾਹਿਬ, ਉਹ ਵੀ ਐਤਕੀ ਮੇਲੇ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਨ ਲਈ ਪਹੁੰਚਣਗੇ।
ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਗੁਰਦੁਆਰਾ ਸਾਹਿਬ ਵਿਖੇ ਇਹਨਾਂ ਇਹ ਮੇਲੇ ਦੇ ਉੱਤੇ ਜਿਹੜੀ ਨਤਮਸਤਕ ਹੁੰਦੀ ਹੈ, ਔਰ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ?
ਦੇਖੋ, ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਹੈ। ਅਸੀਂ ਆਪਣੇ ਵੱਲੋਂ ਪੂਰਾ ਤਨ ਮਨ ਦੇ ਨਾਲ ਜ਼ੋਰ ਲਾ ਦਿੰਦੇ ਹਾਂ। ਸੰਗਤਾਂ ਲਈ ਲੰਗਰ ਦੇ ਪ੍ਰਬੰਧ ਵੀ ਨੇ, ਸੰਗਤ ਲਈ ਰਿਹਾਇਸ਼ ਦੇ ਪ੍ਰਬੰਧ ਵੀ ਕੀਤੇ ਜਾਂਦੇ ਨੇ। ਆਲੇ ਦੁਆਲੇ ਦੇ ਜਿਹੜੇ ਸਕੂਲ ਨੇ ਬਾਬਾ ਬਕਾਲਾ ਸਾਹਿਬ ਦੇ, ਉਹ ਸਕੂਲਾਂ ਦੀਆਂ ਇਮਾਰਤਾਂ ਜਿਹੜੀਆਂ ਦੋ ਤਿੰਨ ਦਿਨ ਲਈ ਅਸੀਂ ਉਹਨਾਂ ਦੇ ਪ੍ਰਬੰਧਕਾਂ ਤੋਂ ਲੈਂਦੇ ਹਾਂ, ਤਾਂ ਜੋ ਸੰਗਤਾਂ ਨੂੰ ਉੱਥੇ ਵੀ ਉਹਨਾਂ ਦਾ ਸੰਗਤਾਂ ਨਾਲ ਠਹਿਰਾਓ ਕੀਤਾ ਜਾਵੇ। ਲੰਗਰ ਹਾਲ ਆਪਣਾ ਬਹੁਤ ਵੱਡਾ ਗੁਰੂ ਦੀ ਕਿਰਪਾ ਨਾਲ, ਉਹ ਚੌਵੀ ਘੰਟੇ ਜਿਹੜਾ ਲੰਗਰ ਚੱਲਦਾ ਰਹਿੰਦਾ ਹੈ। ਤੇ ਇਸ ਤੋਂ ਬਿਨਾਂ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਇਲਾਕੇ ਦੇ ਲੋਕਾਂ ਵੱਲੋਂ ਮੇਨ ਰੋਡਾਂ ਦੇ ਉੱਤੇ ਪਾਣੀ ਦੀਆਂ ਸਬੀਲਾਂ, ਮਿੱਠੇ ਪਾਣੀ ਦੀਆਂ ਸਬੀਲਾਂ, ਲੰਗਰ ਦੇ ਪ੍ਰਬੰਧ ਉਹ ਵੀ ਕੀਤੇ ਜਾਂਦੇ ਨੇ। ਤੇ ਕਾਰ ਸੇਵਾ ਵਾਲੇ ਬਾਬਾ ਮਹਾਂਪੁਰਸ਼ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਤੇ ਬਾਬਾ ਕਿਲਾ ਕਿਲਾ ਆਨੰਦਗੜ੍ਹ ਵਾਲੇ, ਉਹਨਾਂ ਵੱਲੋਂ ਵੀ ਜਿਹੜੇ ਸੰਗਤਾਂ ਲਈ ਲੰਗਰ ਲਗਾਏ ਜਾਂਦੇ।
ਪਾਰਕਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਕਿਉਂਕਿ ਪਾਰਕਿੰਗ ਜਿਹੜੀ ਆ ਉਹਦੇ ਲਈ ਗੱਡੀਆਂ ਵੀ, ਜਿਹੜੇ ਮੋਟਰਸਾਈਕਲ ਵਹੀਕਲ ਨੇ ਸੰਗਤ ਦੇ, ਉਹ ਵੀ ਕਾਫੀ ਜ਼ਿਆਦਾ ਹੁੰਦੇ ਨੇ।
ਦੇਖੋ, ਇਲਾਕੇ ਦੀਆਂ ਬਹੁਤ ਜਥੇਬੰਦੀਆਂ ਬਣੀਆਂ ਨੇ ਜਿਹੜੀਆਂ ਆ ਕੇ ਸਾਤੋਂ, ਅਸੀਂ ਉਹਨਾਂ ਨੂੰ ਸੱਦਾ ਪੱਤਰ ਵੀ ਭੇਜਦੇ ਹਾਂ, ਉਹ ਆ ਕੇ ਸੇਵਾਵਾਂ ਕਰਦੀਆਂ ਨੇ। ਅਸੀਂ ਜਿੱਥੇ ਵੀ ਸਾਨੂੰ ਜਗ੍ਹਾ ਮਿਲੀ ਹੈ, ਉੱਥੇ ਗੱਡੀਆਂ ਲਈ, ਸਕੂਟਰ ਮੋਟਰਸਾਈਕਲ ਲਈ ਪਾਰਕਿੰਗ ਕੀਤੀ ਹੈ। ਜਿਹੜੀਆਂ ਜਿਵੇਂ ਇੱਧਰ ਰਈਆ ਮੋੜ ਹੈ ਜਾਂ ਉੱਧਰ ਸਠਿਆਲੇ ਇੱਕ ਪ੍ਰਸ਼ਾਸਨ ਵੱਲੋਂ ਮਤਲਬ ਟੀ ਪੁਆਇੰਟ ਨੇ ਜਿਹੜੇ ਉੱਥੇ ਇੱਕ ਬਣਾਏ ਜਾਂਦੇ ਨੇ, ਉਸ ਪੁਆਇੰਟਾਂ ਤੋਂ ਅਸੀਂ ਆਪਣੀਆਂ ਜਿਹੜੀਆਂ ਬੱਸਾਂ ਨੇ ਤਿੰਨੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਬੱਸਾਂ ਸੰਗਤਾਂ ਨੂੰ ਉੱਥੇ ਲੈ ਉੱਥੋਂ ਲੈ ਕੇ ਇੱਥੇ ਗੁਰਦੁਆਰਾ ਸਾਹਿਬ ਛੱਡਦੀਆਂ ਨੇ, ਇੱਥੋਂ ਲਿਜਾ ਕੇ ਉੱਥੇ ਛੱਡਦੀਆਂ ਨੇ। ਇਹ ਅੱਠ ਦਸ ਬੱਸਾਂ ਨੇ ਤਕਰੀਬਨ, ਉਹ ਤਿੰਨ ਚਾਰ ਬੱਸਾਂ ਇੱਧਰ ਨੂੰ, ਤਿੰਨ ਚਾਰ ਰਈਏ ਮੋੜ ਵੱਲ ਨੂੰ, ਇਹ ਮਤਲਬ ਚੌਵੀ ਘੰਟੇ ਚੱਲਦੀਆਂ ਰਹਿੰਦੀਆਂ ਨੇ।
ਮੈਨੇਜਰ ਸਾਹਿਬ, ਸੰਗਤ ਦੀ ਵੱਡੀ ਆਮਦ ਨੂੰ ਵੇਖ ਕੇ ਪ੍ਰਸ਼ਾਸਨ ਨੂੰ ਵੀ ਤੁਹਾਡੇ ਵੱਲੋਂ ਸੂਚਿਤ ਕੀਤਾ ਜਾਂਦਾ ਔਰ ਪ੍ਰਸ਼ਾਸਨ ਦਾ ਕੀ ਸਹਿਯੋਗ ਲਿਆ ਜਾਂਦਾ ਇਸ ਸਭ ਦੇ ਵਿੱਚ?
ਅਸੀਂ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਚਿੱਠੀ ਪੱਤਰ ਭੇਜ ਦਿੱਤੇ, ਡੀਸੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ, ਸਾਰਿਆਂ ਨੂੰ, ਪਰ ਉਹ ਵਧੀਆ ਹਰ ਸਾਲ ਵਧੀਆ ਤਰੀਕੇ ਨਾਲ ਸਾਡਾ ਸਹਿਯੋਗ ਕਰਦੇ ਨੇ। ਜਿਵੇਂ ਅਸੀਂ ਟ੍ਰੈਫਿਕ ਨੂੰ ਕੰਟਰੋਲ ਕਰਨਾ, ਹੋਰ ਜੋ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਤੇ ਵੀ, ਇਹ ਸਾਰਾ ਪ੍ਰਸ਼ਾਸਨ ਦਾ ਕੰਮ ਹੈ। ਸਾਨੂੰ ਵਧੀਆ ਤਰੀਕੇ ਨਾਲ ਪ੍ਰਸ਼ਾਸਨ ਸਹਿਯੋਗ ਦਿੰਦਾ ਜੀ ਹਰ ਸਾਲ।
ਜਿਹੜਾ ਦਸ ਤਰੀਕ ਨੂੰ ਕੱਢਿਆ ਜਾਣਾ ਹੁੰਦਾ ਜੀ, ਜਿਹੜਾ ਮਹੱਲਾ ਕੱਢਿਆ ਜਾਣਾ ਹੁੰਦਾ ਨਿਹੰਗ ਸਿੰਘਾਂ ਦੇ ਵੱਲੋਂ, ਉਹਦੇ ਵਿੱਚ ਵੀ ਜਿਹੜਾ ਗੁਰਦੁਆਰਾ ਸਾਹਿਬ ਦੇ ਵੱਲੋਂ ਜਿਹੜੀ ਸ਼ਮੂਲੀਅਤ ਕੀਤੀ ਜਾਂਦੀ ਹੈ?
ਹਾਂ ਬਿਲਕੁਲ ਜੀ, ਜਿਹੜਾ ਮਹੱਲਾ ਇੱਥੋਂ ਹੀ ਆਪਣੇ ਗੁਰਦੁਆਰਾ ਸਾਹਿਬ ਤੋਂ ਅੰਦਰੋਂ ਅਰਦਾਸ ਕਰਕੇ ਬਾਬਾ ਜੋਗਾ ਸਿੰਘ ਜੀ ਹੋਰੀਂ ਤੋਰਦੇ ਨੇ, ਤੇ ਉਸ ਦੇ ਦਿਨ 'ਚ ਮੈਂ ਤੁਹਾਡੇ ਮਤਲਬ ਮੀਡੀਏ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਕਿਉਂਕਿ ਜਦੋਂ ਨਾ ਵੀ ਆਈ ਪੀ ਲੋਕ, ਪੋਲੀਟੀਕਲ ਕਾਨਫਰੰਸਾਂ ਸਾਰੀਆਂ ਪਾਰਟੀਆਂ ਦੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਪ੍ਰਸ਼ਾਸਨ ਥੋੜ੍ਹੀ ਜਿਹੀ ਢਿੱਲ ਮੱਠ ਕਰ ਜਾਂਦਾ। ਤੇ ਮੈਂ ਤੁਹਾਡੇ ਮੀਡੀਏ ਦੇ ਰਾਹੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਵੀ ਜਿਸ ਦਿਨ ਮਹੱਲਾ ਨਿਕਲਦਾ ਉਸ ਦਿਨ ਤੱਕ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੀਆਂ ਜਿਹੜੀਆਂ ਡਿਊਟੀਆਂ ਤੇ ਆਪਣੀ ਜਿਹੜੀ ਪੁਲਿਸ ਮਹਿਕਮਾ ਹੈ ਉਹਨਾਂ ਨੂੰ ਤਾਇਨਾਤ ਰੱਖੇ, ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਆ ਪਿਛਲੇ ਸਾਲ ਵੇਖਣ ਦੇ ਵਿੱਚ ਆਇਆ ਸੀਗਾ ਕਿ ਵੀ ਗੋਲੀ ਵੀ ਚੱਲ ਗਈ ਸੀਗੀ ਮਹੱਲੇ ਵਾਲੇ ਦਿਨ ਦਾ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ।
ਇਸੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਦਸ ਤਰੀਕ ਤੱਕ, ਮਤਲਬ ਜਿਸ ਦਿਨ ਮਹੱਲਾ ਨਿਕਲਣਾ ਉਹ ਮਹੱਲੇ ਤੱਕ ਪ੍ਰਸ਼ਾਸਨ ਹੈ ਜਿਹੜਾ ਆਪਣੀ ਡਿਊਟੀ ਤੇ ਹਾਜ਼ਰ ਹੈ।
ਅੱਛਾ, ਇਸ ਮੇਲੇ ਨੂੰ ਲੈ ਕੇ ਜਿਹੜਾ ਜੀ ਉਹ ਸੰਗਤ ਦੇ ਵਿੱਚ ਜਿਹੜੀ ਵਿਦੇਸ਼ਾਂ 'ਚ ਬੈਠੀ ਸੰਗਤ ਆ, ਉਹਦੇ ਮਨ ਦੇ ਵਿੱਚ ਵੀ ਕਾਫੀ ਜ਼ਿਆਦਾ ਸ਼ਰਧਾ ਹੁੰਦੀ ਹੈ ਔਰ ਉਹ ਵੀ ਨਤਮਸਤਕ ਹੋਣ ਪਹੁੰਚਦੀ ਹੈ। ਤੁਹਾਡੇ ਵੱਲੋਂ ਸੰਗਤ ਨੂੰ ਕੀ ਸੁਨੇਹਾ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਕਿ ਮੇਲੇ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਕਾਫੀ ਹੁੱਲੜਬਾਜ਼ੀ ਕਰਦੇ ਵੀ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ, ਜਦੋਂ ਕਿ ਸ਼ਰਧਾ ਦੇ ਨਾਲ ਜਿਹੜਾ ਇਸ ਸਾਚਾ ਗੁਰੂ ਲਾਧੋ ਦਿਵਸ ਨੂੰ ਮਨਾਉਣਾ ਚਾਹੀਦਾ।
ਦੇਖੋ, ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਇਸ ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਉਹ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਧੂਮਧਾਮ ਨਾਲ ਬੜੀ ਵੱਡੀ ਪੱਧਰ ਤੇ ਮਨਾ ਰਹੀ ਹੈ। ਜਿਹੜੇ ਵਿਦੇਸ਼ਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਰਹਿੰਦੇ ਨੇ ਸਾਡਾ ਭਾਈਚਾਰਾ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ, ਕਿਉਂਕਿ ਸਾਰੇ ਆ ਤਾਂ ਨਹੀਂ ਸਕਦੇ, ਪਰ ਅਸੀਂ ਇੱਥੋਂ ਲਾਈਵ ਸਾਡਾ ਪ੍ਰੋਗਰਾਮ ਚੱਲੂਗਾ ਤਿੰਨੇ ਦਿਨ ਮੇਲੇ ਦਾ, ਇੱਕ ਦੋ ਚੈਨਲਾਂ ਦੇ ਵੀ ਚੱਲੂਗਾ, ਐਸ ਜੀ ਪੀ ਸੀ ਦੇ ਵੈਬਸਾਈਟ ਤੇ, ਐਸ ਜੀ ਪੀ ਸੀ ਦੇ ਪੇਜ ਤੇ ਸਾਡਾ ਜਿਹੜਾ I T wing ਹੈ ਉਹ ਪੂਰੀਆਂ ਸੇਵਾਵਾਂ ਕਰਦਾ ਹੈ। ਮੈਂ ਵਿਦੇਸ਼ਾਂ 'ਚ ਵੀ ਜਾਂ ਇੱਥੇ ਵੀ ਜਿਹੜੇ ਬੰਦੇ ਮਤਲਬ ਸੰਗਤਾਂ ਨਹੀਂ ਆ ਸਕਦੀਆਂ, ਉਹ ਆਪਣੇ ਬੱਚਿਆਂ ਨੂੰ ਲਾਈਵ ਤੇ ਜ਼ਰੂਰ ਦਿਖਾਉਣ, ਤਾਂ ਜੋ ਜਿਵੇਂ ਸਾਢੇ ਤਿੰਨ ਸੌ ਸਾਲਾਂ ਦੀ ਜਿਹੜੀ ਸ਼ਤਾਬਦੀ ਆ ਉਹਦੇ ਸੰਬੰਧ 'ਚ ਵੀ ਪਤਾ ਲੱਗੂ, ਸਾਚਾ ਗੁਰ ਲਾਧੋ ਰੇ ਕਿਵੇਂ ਬਾਬਾ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਨੂੰ ਇੱਥੋਂ ਮੱਖਣ ਸਾਹਿਬ ਲਵਾਣਾ ਨੇ ਪ੍ਰਗਟ ਕੀਤਾ, ਉਹਦੇ ਬਾਰੇ ਜਿਹੜੀ ਬੱਚਿਆਂ ਨੂੰ ਜ਼ਰੂਰ ਹੈ, ਸਾਡੀ ਆਉਣ ਵਾਲੀ ਪੀੜ੍ਹੀ ਹੈ ਕਿਉਂਕਿ ਉਹਨਾਂ ਨੂੰ ਪੜ੍ਹਨ ਦਾ, ਇਤਿਹਾਸ ਪੜ੍ਹਨ ਦਾ ਸ਼ੌਂਕ ਘੱਟ ਗਿਆ, ਉਹ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜੀ ਹੋਈ ਆ। ਇੱਕ ਸੋਸ਼ਲ ਮੀਡੀਆ ਵਧੀਆ, ਮਤਲਬ ਵਧੀਆ ਪਲੇਟਫਾਰਮ ਵੀ ਹੈ ਮੀਡੀਆ ਦੇ ਰਾਹੀਂ, ਤੇ ਉਹ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਜ਼ਰੂਰ, ਪਰਿਵਾਰਾਂ ਨੂੰ ਬੇਨਤੀ ਹੈ ਵੀ ਉਹ ਇਸ ਦੇ ਬਾਰੇ ਜ਼ਰੂਰ ਬੱਚਿਆਂ ਨੂੰ ਇਹ ਪ੍ਰੋਗਰਾਮ ਨੇ ਜਿਹੜੇ ਦਿਖਾਉਣ।
ਅੱਛਾ ਮੈਨੇਜਰ ਸਾਹਿਬ, ਜਿਹੜੀ ਆਮ ਤੌਰ ਤੇ ਵੇਖਦੇ ਆ ਕਿ ਫੁੱਲਾਂ ਦੀ ਸਜਾਵਟ ਵੀ ਕਾਫੀ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਅੰਦਰ ਕੀਤੀ ਜਾਂਦੀ ਹੈ, ਔਰ ਇਸ ਵਾਰ ਜਿਹੜੀ ਉਹ ਸਜਾਵਟ ਆ ਉਹ ਕ- ਕਦੋਂ ਜਿਹੜੀ ਉਹ ਸ਼ੁਰੂ ਕਰਨੇ ਨੇ ਉਹਦੇ ਕੰਮਕਾਜ?
ਉਹ ਅਸੀਂ ਛੇ ਤਰੀਕ ਨੂੰ ਜਿਹੜੀ ਫੁੱਲਾਂ ਦੀ ਸਜਾਵਟ ਹੈ ਉਹ ਸ਼ੁਰੂ ਹੋ ਜੂ ਜੀ, ਤਿੰਨੇ ਚਾਰੇ ਦਿਨ। ਐਤਕੀ ਵੱਡੇ ਮੈਂ ਤੁਹਾਨੂੰ ਦੱਸਦਾ ਵੀ ਐਤਕੀ ਅਸੀਂ ਸਾਰੀ ਜਿਹੜੀ ਫੁੱਲਾਂ ਦੀ ਸਜਾਵਟ ਹੈ ਉਹ ਸਾਡੀ ਕੋਸ਼ਿਸ਼ ਹੈ ਵੀ ਉਹ ਤਾਜ਼ੇ ਫੁੱਲਾਂ ਦੀ ਕੀਤੀ ਜਾਵੇ, ਆਰਟੀਫਿਸ਼ਲ ਨਾ ਲਾਏ ਜਾਣ, ਤਾਂ ਜੋ ਹੈ ਨਾ ਤਾਜ਼ੇ ਫੁੱਲਾਂ ਦੀ ਜਿਹੜੀ ਮਹਿਕ ਹੈ ਸੰਗਤਾਂ ਨੂੰ ਮਤਲਬ ਐਤਕੀ ਮਿਲੂਗੀ। ਇਹ ਸਾਡਾ ਵਿਸ਼ੇਸ਼ ਉਪਰਾਲਾ ਜੀ ਹੈ।
ਅੱਛਾ ਮੈਨੇਜਰ ਸਾਹਿਬ, ਇਹ ਜਿਹੜੀ ਫੁੱਲਾਂ ਦੀ ਸੇਵਾ ਹੁੰਦਾ ਜੀ, ਕਈ ਵਾਰੀ ਕੋਈ ਅ, ਸੇਵਾਦਾਰ ਕੋਈ ਬਾਹਰੋਂ ਆ ਕੇ ਵੀ ਸੇਵਾ ਖੱਟਦੇ ਆ ਜਾਂ ਇਹ ਗੁਰਦੁਆਰਾ ਸਾਹਿਬ ਦੇ ਵੱਲੋਂ ਹੀ ਸੇਵਾ ਹੁੰਦੀ ਹੈ?
ਨਹੀਂ ਨਹੀਂ, ਇਹ ਪ੍ਰੇਮੀਆਂ ਤੋਂ ਹੀ ਕਰਾਵਾਂਗੇ ਜੀ ਸਾਰੀ ਜਿਹੜੀ ਸੇਵਾ ਸ਼ਰਧਾਲੂ ਕਰਨਗੇ, ਕਿਉਂਕਿ ਸੰਗਤ ਹੀ ਵੱਡੀ ਹੈ, ਸੰਗਤਾਂ ਨੇ ਸੇਵਾ ਕਰਨੀ ਹੈ ਤੇ ਸੰਗਤਾਂ ਨੂੰ ਹੀ ਬੇਨਤੀ ਹੈ ਵੀ ਉਹ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਵੀ ਹਿੱਸਾ ਲੈਣਗੇ।
ਮੈਨੇਜਰ ਸਾਹਿਬ, ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਬਿਲਡਿੰਗ ਜਿਹੜੀ ਆ ਉਹ ਵੀ ਕਾਫੀ ਤੇਜ਼ੀ ਦੇ ਨਾਲ ਉਹਦਾ ਕੰਮ ਚੱਲ ਰਿਹਾ, ਤਿਆਰ ਹੋ ਹੋਣ ਜਾ ਰਹੀ ਆ, ਉਹ ਕੀ ਹੈ?
ਉਹ ਅਸੀਂ ਗੁਰਦੁਆਰਾ ਸਾਹਿਬ ਦੇ ਮਤਲਬ ਨੂੰ ਮੁੱਖ ਰੱਖ ਕੇ ਪ੍ਰਬੰਧਕੀ ਬਲਾਕ ਬਣਾਇਆ ਤੇ ਜਿਹਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ ਨੇ ਜਿਹੜੇ ਬਾਬਾ ਜੀ ਦੇ ਸਹਿਯੋਗੀ ਨੇ, ਇੱਥੋਂ ਦੇ ਬਾਬਾ ਅਵਤਾਰ ਸਿੰਘ ਜੀ ਬੱਬੂ, ਤੇ ਉਹਨਾਂ ਨੇ ਬੜੀ ਮਤਲਬ ਤਕਰੀਬਨ ਅਸੀਂ ਇਹ ਤਿੰਨ ਮਹੀਨੇ ਦੇ ਵਿੱਚ ਹੈ ਜਿਹੜੀ ਇਹ ਬਿਲਡਿੰਗ ਤਿਆਰ ਕਰਤੀ ਤੇ ਉਹ ਜਿਹੜੀ ਬਿਲਡਿੰਗ ਦਾ ਉਦਘਾਟਨ ਹੈ, ਸਾਡਾ ਪ੍ਰਬੰਧਕੀ ਬਲਾਕ ਹੈ, ਉਹ ਨੌਂ ਤਰੀਕ ਨੂੰ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਤੋਂ ਅਸੀਂ ਉਹਦਾ ਉਦਘਾਟਨ ਕਰਾ ਦੇਣਾ।
ਜੀ ਤੋਂ ਬਿਲਕੁਲ ਇਹ ਸਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ਼੍ਰੀ ਬਾਬਾ ਬਕਾਲਾ ਸਾਹਿਬ ਦੇ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਮੱਲੇਵਾਲ ਸਾਹਿਬ, ਔਰ ਜਿਨ੍ਹਾਂ ਨੇ ਸਾਨੂੰ ਸਾਚਾ ਗੁਰੂ ਲਾਧੋ ਰੇ ਦਿਵਸ ਜੋ ਚਾਰ ਰੋਜ਼ਾ ਮਨਾਇਆ ਜਾਣਾ ਹੈ, ਇੱਥੇ ਸੱਤ ਤਰੀਕ ਨੂੰ ਇਸ ਅ, ਜਿਹੜੀ ਅ, ਮੇਲੇ ਦੀ ਜਿਹੜੀ ਉਹ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਦਸ ਤਰੀਕ ਨੂੰ ਜਿਹੜੀ ਮੇਲੇ ਦੀ ਸਮਾਪਤੀ ਹੋਵੇਗੀ। ਬੜੀ ਸ਼ਰਧਾ ਪੂਰਵਕ ਤਰੀਕੇ ਦੇ ਨਾਲ ਇਹ ਮੇਲਾ ਮਨਾਇਆ ਜਾਣਾ, ਕਿਉਂਕਿ ਹਰ ਸਾਲ ਜਿਹੜਾ ਹੈ ਸੰਗਤ ਦੇ ਵੱਲੋਂ ਬੜੇ ਵੱਡੇ ਪੱਧਰ ਦੇ ਉੱਤੇ ਸਾਚਾ ਗੁਰੂ ਲਾਧੋ ਰੇ ਦਿਵਸ ਔਰ ਮਨਾਇਆ ਜਾਂਦਾ, ਔਰ ਇਹਨਾਂ ਦੀ ਸੰਗਤ ਨੂੰ ਅਪੀਲ ਵੀ ਹੈ ਕਿ ਅਮਨ ਅਮਾਨ ਦੇ ਨਾਲ ਜਿਹੜਾ ਹੈ ਮੇਲੇ ਨੂੰ ਸ਼ਰਧਾ ਪੂਰਵਕ ਇੱਥੇ ਪਹੁੰਚ ਕੇ ਨਤਮਸਤਕ ਹੋਇਆ ਜਾਵੇ। Jagbani ਔਰ Darshan TV ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।